ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪਾਤੜਾਂ ਦੀ ਮੀਟਿੰਗ ਗੁਰਦੁਆਰਾ ਸਾਹਿਬ ਪਾਤੜਾਂ ਵਿੱਚ ਹੋਈ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਮੀਟਿੰਗ ਅੱਜ ਦਿਨ ਸ਼ਨੀਵਾਰ ਬਾਅਦ ਦੁਪਹਿਰ ਇੱਕ ਵਜੇ ਬਲਾਕ ਪ੍ਰਧਾਨ ਸੁਖਦੇਵ ਸਿੰਘ ਹਰਿਆਉਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਵਿਖੇ ਹੋਈ, ਜਿਸ ਦੇ ਵਿੱਚ ਸੂਬਾ ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ ਬੁੱਟਰ ਅਤੇ ਜ਼ਿਲ੍ਹਾ ਪ੍ਰਧਾਨ ਹਰਭਜਨ ਸਿੰਘ ਧੂੜ ਨੇ ਸ਼ਮੂਲੀਅਤ ਕੀਤੀ ਹੈ। ਇਸ ਮੀਟਿੰਗ ਵਿੱਚ ਪਿਛਲੇ ਦਿਨੀ ਪਿੰਡ ਤੇਈਪੁਰ ਦੇ ਇੱਕ ਵਿਅਕਤੀ ਕੁਲਦੀਪ ਸਿੰਘ ਦੀ ਇੱਕ ਨਿੱਜੀ ਸਕੂਲ ਦੀ ਬੱਸ ਹੇਠ ਆ ਕੇ ਮੌਤ ਹੋ ਗਈ ਸੀ, ਜਿਸ ਦੇ ਖਿਲਾਫ ਯੂਨੀਅਨ ਦੇ ਵੱਲੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਬਾਰਾਂ ਜਨਵਰੀ ਨੂੰ ਸਕੂਲ ਦੇ ਬਾਹਰ ਮੈਨੇਜਮੈਂਟ ਦੇ ਖਿਲਾਫ ਲੋਕਾਂ ਦੇ ਸਹਿਯੋਗ ਦੇ ਨਾਲ ਧਰਨਾ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ ਅਤੇ ਛੱਬੀ ਜਨਵਰੀ ਨੂੰ ਕਿਸਾਨੀ ਮੰਗਾਂ ਦੇ ਹੱਕ ਦੇ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਸੰਯੁਕਤ ਮੋਰਚੇ ਦੇ ਸੱਦੇ ਤੇ ਪਾਤੜਾਂ ਤਹਿਸੀਲ ਕੰਪਲੈਕਸ ਵਿੱਚ ਵੱਡੇ ਪੱਧਰ ਤੇ ਟਰੈਕਟਰ ਮਾਰਚ ਕੀਤਾ ਜਾਵੇਗਾ।
ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪਾਤੜਾਂ ਦੀ ਮੀਟਿੰਗ ਸੀ ਤੇ ਇਸ ਮੀਟਿੰਗ ਵਿੱਚ ਸਾਡੇ ਕੋਲ ਇੱਕ ਤੇਈਪੁਰ ਦਾ ਕੁਲਦੀਪ ਸਿੰਘ ਨਾਂ ਦੇ ਨੌਜਵਾਨ ਦਾ ਮਸਲਾ ਆਇਆ, ਜਿਹੜਾ ਗੰਗਾ ਇੰਟਰਨੈਸ਼ਨਲ ਸਕੂਲ ਜਿਹੜਾ ਖਨੌਰੀ ਦੇ ਲਾਗੇ ਆ, ਤੇ ਉਹਦੀ ਬੱਸ ਥੱਲੇ ਆਣ ਕੇ ਉਹਦੀ ਮੌਤ ਹੋ ਗਈ। ਉਹਨੂੰ ਕਿਸੇ ਵੀ ਤਰ੍ਹਾਂ ਉਹਦੀ ਮਦਦ ਨਹੀਂ ਕੀਤੀ ਗਈ ਉਸ ਸਕੂਲ ਵਾਲਿਆਂ ਵੱਲੋਂ। ਤੇ ਉਹਦੇ ਸੰਬੰਧ 'ਚ ਅੱਜ ਤੈਅ ਕੀਤਾ ਵੀ ਬਾਰਾਂ ਤਰੀਕ ਨੂੰ ਅਸੀਂ ਉਹ ਸਕੂਲ ਅੱਗੇ, ਜੇ ਉਹਨੂੰ ਇਨਸਾਫ ਨਾ ਪਰਿਵਾਰ ਨੂੰ ਦਿੱਤਾ, ਛੋਟੇ ਛੋਟੇ ਉਹਨਾਂ ਦੇ ਬੱਚੇ ਆ, ਤੇ ਉਹ ਸਕੂਲ ਦੇ ਅੱਗੇ ਧਰਨਾ ਲਾਵਾਂਗੇ। ਨੌਂ ਤਰੀਕ ਨੂੰ ਉਦੋਂ ਪਹਿਲਾਂ ਜਿਹੜਾ ਪੂਰੇ ਉਸ ਇਲਾਕੇ ਜਿਹੜਾ ਵਾ ਇਹ ਪ੍ਰਚਾਰ ਵਿੱਚ ਝੰਡਾ ਮਾਰਚ ਕਰਾਂਗੇ। ਇਹਦੇ ਨਾਲ ਹੀ ਛੱਬੀ ਤਰੀਕ ਨੂੰ ਸੰਯੁਕਤ ਮੋਰਚੇ ਵੱਲੋਂ ਸੱਦਾ, ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਤੇ ਤਹਿਸੀਲਾਂ ਤੇ ਜਿਹੜਾ ਵਾ ਟਰੈਕਟਰ ਮਾਰਚ ਕੀਤੇ ਜਾਣਗੇ ਤੇ ਪਾਤੜਾਂ ਬਲਾਕ 'ਚ ਵੱਧ ਤੋਂ ਵੱਧ ਗਿਣਤੀ 'ਚ ਬਾਕੀ ਜਥੇਬੰਦੀਆਂ ਨਾਲ ਗੱਲ ਕਰਕੇ ਇੱਥੇ ਵੱਡੇ ਪੱਧਰ ਤੇ ਝੰਡਾ ਮਾਰਚ ਕੀਤਾ ਜਾਊ।
ਛੱਬੀ ਤਰੀਕ ਦਾ ਧਰਨਾ ਪ੍ਰੋਗਰਾਮ ਤੁਹਾਡਾ?
ਛੱਬੀ ਤਰੀਕ ਦੀਆਂ ਮੰਗਾਂ ਜੀ ਸਾਡੀਆਂ ਮੇਨ ਜਿਹੜੀਆਂ ਨੇ, ਉਹ- ਉਹ ਇੱਕ ਤੇ ਹੈ ਵੀ ਕਿਸਾਨਾਂ ਦੀ ਪੈਨਸ਼ਨ ਦਾ ਪੱਕਾ ਪ੍ਰਬੰਧ ਕੀਤਾ ਜਾਏ, ਚਾਹੇ ਔਰਤ ਚਾਹੇ ਅਹ, ਬੰਦਾ। ਇਹਦੇ ਨਾਲ ਹੀ ਜਿਹੜਾ ਵਾ ਐਮਐਸਪੀ ਜਿਹੜੀ ਹੈ ਸਾਰੀਆਂ ਫਸਲਾਂ ਤੇ ਸਰਕਾਰ ਉਹਦੀ ਗਰੰਟੀ ਵੀ ਕਰੇ, ਐਮ ਐਮਐਸਪੀ ਦੇਵੇ, ਗਰੰਟੀ ਕਰੇ, ਤਾਂ ਜੇ ਆਉਣ ਵਾਲੇ ਸਮੇਂ 'ਚ ਝੋਨੇ ਵਾਲੇ ਦੇ ਚੱਕਰ ਚੋਂ ਜਿਹੜਾ ਉਹ ਨਿਕਲਿਆ ਜਾ ਜਾ ਸਕੇ। ਇਹਦੇ ਨਾਲ ਹੋਰ ਮੰਗਾਂ ਨੇ ਜੀ ਇਹਦੇ ਨਾਲ ਸੰਬੰਧਿਤ ਕਿਸਾਨੀ ਮੰਗਾਂ।